ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਬਹੁਤ ਹੀ ਪਰਮ ਤੇ ਸਤਿਕਾਰਯੋਗ Ludhiana ਦੇ ਸਾਰੇ ਮੀਡੀਆ ਦੇ ਸਾਥੀ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਇੱਥੋਂ ਬਹੁਤ ਬਹੁਤ welcome, ਤੁਹਾਡਾ ਧੰਨਵਾਦ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੁਆਇਨਿੰਗ ਔਰ ਜੋ ਸਮਰਥਨ ਦੇਣਾ ਹੈ, ਉਹਦੇ ਵਿੱਚ ਉਚੇਚੇ ਤੌਰ ਤੇ ਮੇਰੇ ਸਾਥੀ, ਮੇਰੇ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਔਰ ਵਰਕਿੰਗ ਪ੍ਰੈਜ਼ੀਡੈਂਟ ਡਾਕਟਰ ਸਨੀ ਆਹਲੂਵਾਲੀਆ, ਸਾਡੇ ਜਨਰਲ ਸੈਕਟਰੀ, ਚੇਅਰਮੈਨ ਸੀਵਰੇਜ ਬੋਰਡ, ਔਰ ਜਿੰਨੇ ਹੁਣੇ ਤੁਹਾਡੇ ਮੁਖਾਤਬ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਦੇ ਸਟੇਟ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ, ਚੰਦਰ ਜੀ ਔਰ ਹਨੀ ਜੀ, ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਆਪਣੀ ਪੂਰੀ ਸਟੇਟ ਦੀ ਟੀਮ ਦੇ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਔਰ ਸ਼੍ਰੀ ਸੰਜੀਵ ਅਰੋੜਾ ਨੂੰ ਸਮਰਥਨ ਦੇਣ ਲਈ ਪਹੁੰਚੇ ਨੇ। ਮੈਂ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਔਰ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਦੀ ਜੋ ਸਪੋਰਟ ਹੈ, ਇਹਨਾਂ ਦਾ ਜੋ ਸਮਰਥਨ ਹੈ, ਉਹਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਚੋਣ ਮੁਹਿੰਮ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਹੁਲਾਰਾ ਔਰ ਹੁੰਗਾਰਾ ਔਰ ਸਟਰੈਂਥ ਹੈ ਜਿਹੜੀ ਉਹ ਮਿਲੇਗੀ, ਕਿਉਂਕਿ ਅੱਜ Ludhiana ਵੈਸਟ ਮਨ ਬਣਾ ਚੁੱਕਿਆ ਕਿ ਕੰਮਾਂ ਨੂੰ ਦੇਖਦੇ ਹੋਏ, ਸ਼ਰਾਫਤ ਨੂੰ ਦੇਖਦੇ ਹੋਏ, ਇਮਾਨਦਾਰੀ ਨੂੰ ਦੇਖਦੇ ਹੋਏ ਔਰ ਡਿਵੈਲਪਮੈਂਟ ਨੂੰ ਦੇਖਦੇ ਹੋਏ ਇੱਕੋ ਇੱਕ ਚੋਇਸ Ludhiana ਵੈਸਟ ਦੇ ਲੋਕਾਂ ਕੋਲ ਬਚਦੀ ਹੈ, ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ। ਸੋ ਇਹਨਾਂ ਸਾਰੇ ਸਾਥੀਆਂ ਦਾ ਜਿੱਥੇ ਮੈਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਹੀ ਅੱਜ ਇਹਨਾਂ ਦੀ ਜੁਆਇਨਿੰਗ ਦੇ ਨਾਲ ਇੱਕ ਚੀਜ਼ ਹੋਰ ਸਪਸ਼ਟ ਹੋ ਜਾਂਦੀ ਹੈ ਕਿ ਉਹ ਲੋਕ ਜਿਹੜੇ ਕਿ ਧਰਮ, ਮਜ਼ਹਬ, ਫਿਰਕਿਆਂ ਦੇ ਨਾਂ ਦੇ ਉੱਪਰ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਇਹ ਮੂੰਹ ਤੋੜ ਜਵਾਬ ਹੈ, ਕਿਉਂਕਿ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਭ ਤੋਂ ਵੱਧ ਸੈਕੂਲਰ ਧਰਤੀ ਹੈ। ਇੱਥੇ ਆਪੋ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਦੇ ਨਾਲ ਨਾਲ ਜੋ ਪੰਜਾਬੀਅਤ ਦੇ ਪ੍ਰਤੀ ਜੋ ਸਮਰਪਣ ਹੈ, ਉਹ ਬਹੁਤ ਵੱਡੇ ਪੱਧਰ ਦੇ ਉੱਪਰ ਹੈ, ਉਹ ਬਹੁਤ ਮਜ਼ਬੂਤ ਹੈ। ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਚੰਦਰ ਜੀ ਨੇ ਦੱਸਿਆ ਕਿ ਬੀਜੇਪੀ ਦੀ ਗੱਲ ਕੀਤੀ ਕਿ ਗੱਲ ਚਾਹੇ ਉਹ ਹਿੰਦੂਤਵਾ ਦੀ ਕਰਦੇ ਨੇ, ਪਰ ਹਿੰਦੂਤਵਾ ਦੇ ਲਈ ਵੀ ਉਹਨਾਂ ਨੇ ਹਜੇ ਤੱਕ ਕੁਝ ਕੀਤਾ ਨਹੀਂ ਹੈਗਾ। ਸੋ ਅੱਜ ਮੈਂ ਜਿੱਥੇ ਧੰਨਵਾਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਣੇ ਸਮਾਜ ਦੇ ਜਿੰਨੇ ਇਸ਼ੂਜ਼ ਨੇ, ਸਾਰੇ ਸਮਾਜ ਦੇ, ਆਪਾਂ ਆਪਣਾ ਸਮਾਜ ਵੀ ਸਮਾਜ ਦਾ ਹਿੱਸਾ ਹੈ, ਪੰਜਾਬ ਦੇ ਜਿੰਨੇ ਇਸ਼ੂਜ਼ ਨੇ ਉਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਪੰਜਾਬ ਦੀ ਔਰ Ludhiana ਦੀ ਤਰੱਕੀ ਦੇ ਲਈ ਆਪਾਂ ਸਾਰੇ ਦਿਨ ਰਾਤ ਕੰਮ ਕਰਾਂਗੇ, ਤਾਂ ਕਿ ਇਸ ਸੂਬੇ ਨੂੰ ਮੁੜ ਤੋਂ ਦੁਬਾਰਾ ਦੇਸ਼ ਦਾ ਨੰਬਰ 1 ਸੂਬਾ ਜਿਹੜਾ ਆਪਾਂ ਸਾਰੇ ਰਲ ਮਿਲ ਕੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਲੋਕ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਇਹਨੂੰ ਨੰਬਰ 1 ਸੂਬਾ ਬਣਾ ਸਕੀਏ। ਸੋ ਇੱਕ ਵਾਰ ਫਿਰ ਤੋਂ ਯੋਗਰਾਜ ਜੀ ਤੁਹਾਡਾ, ਚੰਦਰ ਜੀ ਤੁਹਾਡਾ, ਹਨੀ ਜੀ ਤੁਹਾਡੀ ਸਾਰੀ ਦੀ ਸਾਰੀ ਸੂਬੇ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਤੁਹਾਡਾ ਜੀ ਆਇਆਂ ਆਖਦਾ ਹਾਂ। ਬਹੁਤ ਬਹੁਤ ਧੰਨਵਾਦ ਜੀ। Thank you so much.